ਫਗਵਾੜਾ ਦੇ ਸਥਾਨਕ ਰਿਜੋਰਟ ਵਿਖੇ ਜ਼ਿਲਾ ਕਪੂਰਥਲਾ ਕਾਂਗਰਸ ਕਮੇਟੀ ਦੇ ਪ੍ਰਧਾਨ ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਦੀ ਵਿਸ਼ੇਸ਼ ਮੀਟਿੰਗ ਦਾ ਆਯੋਜਨ ਹੋਇਆ। ਇਸ ਮੌਕੇ ਤੇ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ, ਸੁਲਤਾਨਪੁਰ ਲੋਧੀ ਤੋਂ ਸਾਬਕਾ ਵਿਧਾਇਕ ਨਵਜੋਤ ਸਿੰਘ ਚੀਮਾ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਸਮੂਹ ਅਹੁਦੇਦਾਰ ਅਤੇ ਵਰਕਰ ਮੌਜੂਦ ਸਨ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਸਰ, ਸਰ, ਸਾਨੂੰ
ਤੇ ਆਪਣੇ ਵਿਚਾਰ ਰੱਖਣ ਸਲਵਾਨ ਸਾਹਿਬ।
ਫਗਵਾੜਾ ਦੇ ਪ੍ਰਧਾਨ ਸਾਹਿਬ ਵਾਲੀਆ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੀਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਪ੍ਰਧਾਨ ਵਾਲੀਆ ਜੀ, ਰਮੇਸ਼ ਢਿੱਲੋਂ ਜੀ ਅਤੇ ਬਹੁਤ ਹੀ ਸਤਿਕਾਰਯੋਗ ਸਾਡੇ ਚੀਮਾ ਸਾਹਿਬ ਅਤੇ ਨਾਲ ਹੀ ਅੱਜ ਦੀ ਇਸ ਸਿਲੈਕਟਡ ਮੀਟਿੰਗ ਵਿੱਚ ਸਾਡੇ ਫਗਵਾੜਾ ਅਤੇ ਸਾਰੇ ਹਲਕਿਆਂ ਤੋਂ ਆਏ ਸੀਨੀਅਰ ਲੀਡਰ ਸਾਹਿਬਾਨ, ਲੇਡੀਜ਼ ਵਿੰਗ, ਸਭ ਤੋਂ ਪਹਿਲਾਂ ਮੈਂ ਔਜਲਾ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਅੱਜ ਜੋ ਸਾਡੀ ਜੋ ਸੰਵਿਧਾਨ ਬਚਾਉਣ ਵਾਸਤੇ ਜੋ AICC ਵੱਲੋਂ ਪ੍ਰੋਗਰਾਮ ਦਿੱਤਾ ਗਿਆ, ਉਹਦੀ ਮੀਟਿੰਗ ਪ੍ਰਜ਼ਾਈਡ ਓਵਰ ਕਰਨ ਵਾਸਤੇ ਅੱਜ ਇਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ।
ਕਪੂਰਥਲਾ ਜ਼ਿਲ੍ਹੇ ਦੀ। ਔਰ ਮੈਂ ਜ਼ਿਆਦੀਆਂ ਗੱਲਾਂ ਨਾ ਕਰਦਾ ਹੋਇਆ ਇੱਥੇ ਔਜਲਾ ਸਾਹਿਬ ਜੀ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਕਪੂਰਥਲੇ ਜ਼ਿਲ੍ਹੇ ਦੀ ਸੰਗਤ ਵੱਧ ਤੋਂ ਵੱਧ ਚੜ੍ਹ ਕੇ ਜੋ ਸੰਗਰੂਰ ਵਿੱਚ ਆਪਣੀ ਰੈਲੀ ਹੋ ਰਹੀ ਆ, ਉਸ ਵਿੱਚ ਹਿੱਸਾ ਲਏਗੀ। ਔਰ ਜਿੰਨੇ ਵੀ ਵੱਧ ਤੋਂ ਵੱਧ ਅਸੀਂ ਵਰਕਰ ਲਿਆਵਾਂਗੇ, ਉੱਥੇ ਕਪੂਰਥਲੇ ਦਾ ਨਾਂ ਸਭ ਤੋਂ ਪਹਿਲੀ ਕਤਾਰ ਵਿੱਚ ਹੋਵੇਗਾ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਧੰਨਵਾਦ।
ਚੋਣ ਹੋਣੀ ਹੈ ਔਰ ਦੇਸ਼ ਦੇ ਵਿੱਚ ਜਿਹੜੀ ਸਰਕਾਰ ਚੱਲ ਰਹੀ ਹੈ, ਉਹ ਕਿਸ ਦਿਸ਼ਾ ਵੱਲ ਜਾ ਰਹੀ ਹੈ, ਇਹਨਾਂ ਦੋਵਾਂ ਦੇ ਉੱਤੇ ਅਸੀਂ ਇਸ ਪੰਜਾਬ ਦੇ ਵਿੱਚ ਸਾਡੇ ਮਾਨਯੋਗ ਪੰਜਾਬ ਦੇ ਪ੍ਰਧਾਨ ਅਮਰਿੰਦਰ ਵੜਿੰਗ ਜੀ, ਜੋ ਕਿ ਕਾਂਗਰਸ ਪਾਰਟੀ ਦੇ ਦਿੱਤੇ ਸੁਨੇਹੇ ਸਾਡੇ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਸਾਡੇ ਜਨਰਲ ਸੈਕਟਰੀ ਇੰਚਾਰਜ ਕੇ ਸੀ ਵੇਣੂਗੋਪਾਲ ਜੀ, ਪੰਜਾਬ ਦੇ ਜਿਹੜੇ ਜਨਰਲ ਸੈਕਟਰੀ ਇੰਚਾਰਜ ਨੇ ਭੂਪੇਸ਼ ਬਘੇਲ ਜੀ, ਜੋ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਵੱਲੋਂ ਦਿੱਤੇ ਸੁਨੇਹਾ ਤੇ ਕਿਸ ਤਰੀਕੇ ਦੇ ਨਾਲ ਅਸੀਂ ਅੱਗੇ ਲੈ ਕੇ ਜਾਣਾ ਹੈ, ਉਹਦੇ ਤੇ ਵਿਚਾਰ ਵਟਾਂਦਰਾ ਅਸੀਂ ਤੁਹਾਡੇ ਨਾਲ ਸਾਂਝਾ ਕਰਨਾ। ਦੇਸ਼ ਦੇ ਵਿੱਚ ਜੋ ਹਾਲਾਤ ਬਣੇ ਨੇ, ਤੁਸੀਂ ਬਹੁਤ ਗੰਭੀਰਤਾ ਦੇ ਨਾਲ ਟੀਵੀ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਹਾਸਲ ਕਰਦੇ ਨੇ। ਸਾਡੇ ਬਹੁਤ ਮਾਨਯੋਗ ਜ਼ਿਲ੍ਹਾ ਦੇ, ਮਾਫੀ ਚਾਹੁੰਦਾ ਹਾਂ, ਸਾਡੇ ਮਹਿਲਾ ਦੇ ਪ੍ਰਧਾਨ ਬੈਠੇ ਨੇ, ਤੁਹਾਡੇ ਸਾਰੇ ਆਗੂ ਸਾਹਿਬਾਨ ਨੇ, ਉਹ ਤੁਸੀਂ ਟੀਵੀ ਚੈਨਲਾਂ ਰਾਹੀਂ ਔਰ ਸੋਸ਼ਲ ਮੀਡੀਆ ਰਾਹੀਂ ਬਹੁਤ ਗੰਭੀਰ
ਮੈਂ ਸਰਦਾਰ ਚੀਮਾ ਜੀ, ਨਵਤੇਜ ਜੀ ਤੇ ਹੋਰ ਜਿੰਨੇ ਵੀ ਡਾਇਸ ਤੇ ਅਮਰੀਤ ਸੈਦੋਵਾਲ ਜੀ, ਰਿਪਰੈਜ਼ੈਂਟੇਸ਼ਨ ਚੌਹਾਂ ਬਲਾਕਾਂ ਦੀ ਇੱਥੇ ਬੈਠੀ ਆ। ਮੈਂ ਬਹੁਤਾ ਸਮਾਂ ਲੈਣਾ ਨਹੀਂ। ਔਜਲਾ ਜੀ, ਇੱਕ ਗੱਲ ਤੁਹਾਨੂੰ ਜ਼ਰੂਰ ਕਹਾਂਗੇ, ਜੋ ਐਜ਼
ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਜੀ ਔਜਲਾ ਅੰਮ੍ਰਿਤਸਰ ਤੋਂ, ਜਿਹੜੇ ਸਪੈਸ਼ਲ ਪਾਰਟੀ ਨੇ ਆਪਣੇ ਜ਼ਿਲ੍ਹੇ ਲਈ ਡਿਊਟੀ ਲਾਈ ਆ ਵੀ ਇੱਥੇ ਜਾ ਕੇ ਤੁਸੀਂ ਪੂਰੇ ਜ਼ਿਲ੍ਹੇ ਦਾ ਜਿਹੜਾ ਸੰਵਿਧਾਨ ਬਚਾਓ, ਜਿਹੜੀ ਮੁਹਿੰਮ ਸਾਡੇ ਸ਼੍ਰੀ ਰਾਹੁਲ ਗਾਂਧੀ ਜੀ ਨੇ ਸ਼ੁਰੂ ਕੀਤੀ ਆ, ਉਹਦੇ ਲਈ ਇਹਨਾਂ ਦੇ ਜਿਹੜਾ ਜ਼ਿੰਮੇਵਾਰੀ ਲਾਈ ਹੈ ਵੀ ਜ਼ਿਲ੍ਹੇ ਦੇ ਵਿੱਚ ਤੁਸੀਂ ਪੰਜਾਬ ਦੀ ਰੈਲੀ ਵੀ ਕਰਨੀ ਆ, 11 ਤਰੀਕ ਨੂੰ ਕਰਾਉਣੀ ਆ ਜ਼ਿਲ੍ਹੇ ਨੂੰ ਨਾਲ ਲੈ ਕੇ, ਤੇ ਜ਼ਿਲ੍ਹੇ ਦੀ ਵੀ ਇੱਕ ਰੈਲੀ ਕਰਨੀ ਆ ਤੇ ਬਲਾਕ ਵਾਈਜ਼, ਹਲਕਾ ਵਾਈਜ਼ ਵੀ ਰੈਲੀ ਕਰਨੀ ਆ। ਉਹ ਸਾਰੀ ਜ਼ਿੰਮੇਵਾਰੀ ਜਿਹੜੀ, ਇਹ ਨਹੀਂ ਵੀ 11 ਨੂੰ ਆਪਾਂ ਕਰ ਲਈ ਤੇ ਇਹਨਾਂ ਦੀ ਖਤਮ ਹੋ ਗਈ, ਸਾਰੀ ਜ਼ਿੰਮੇਵਾਰੀ ਇਹਨਾਂ ਦੀ ਆ ਆਪਾਂ ਨੂੰ ਥੱਲੇ ਤੱਕ, ਘਰ ਘਰ ਤੱਕ ਜਿਹੜਾ ਸੰਦੇਸ਼ ਪਹੁੰਚਾਉਣ ਦੀ। ਉਹ ਸਾਡੇ ਕੋਲ ਆਏ ਆ, ਉਹਨਾਂ ਦਾ ਬਹੁਤ ਬਹੁਤ ਜੀ ਆਇਆਂ ਨੂੰ, ਧੰਨਵਾਦ। ਧਾਰੀਵਾਲ ਸਾਹਿਬ ਮੇਰੇ ਵੱਡੇ ਭਰਾ ਆ, ਜ਼ਿਲ੍ਹਾ ਪ੍ਰਧਾਨ ਵੀ ਆ ਸਾਡੇ, ਐਮਐਲਏ ਸਾਹਿਬ ਵੀ ਆ, ਮੇਰੇ ਬਜ਼ੁਰਗਾਂ ਦੇ ਸਾਥੀ ਵੀ ਆ, ਐਸਡੀਐਮ ਰਹੇ ਜਦੋਂ ਮੇਰੇ ਬਜ਼ੁਰਗ ਐਮਐਲਏ ਸੀ। ਤੇ ਕਪੂਰਥਲੇ ਹਲਕੇ ਤੋਂ ਸਾਡੇ ਸਲਵਾਨ ਜੀ, ਅਮਰਜੀਤ ਜੀ ਤੇ ਭੁਲੱਥ ਤੋਂ ਸੁਖਪਾਲ ਸਿੰਘ ਖਹਿਰਾ ਜੀ ਕਦੇ ਕੰਮ 'ਚ ਬਿਜੀ ਸੀ। ਕਰਨ ਖੱਕ ਸਾਡਾ ਵੀਰ ਆਏ ਆ ਨਾਲ ਸਾਥੀ ਲੈ ਕੇ। ਤੇ ਫਗਵਾੜੇ ਤੋਂ ਸਾਰੇ ਹੀ, ਇਹਨਾਂ ਦਾ ਦੇਣਾ ਨਹੀਂ ਮੈਂ ਦੇ ਸਕਦਾ ਜਿੰਨਾ ਫਗਵਾੜੇ ਵਾਲਿਆਂ ਨੇ ਮਾਣ ਕੀਤਾ, ਹਜੇ ਤੱਕ ਵੀ ਜਿਹੜੇ ਨਾਲ ਜੁੜੇ ਆ ਔਰ ਕੰਮ ਕਰਦੇ ਆ। ਜਿੱਡੀ ਵਧੀਆ, ਮੈਂ ਅੱਗੇ ਦੱਸਦਾ ਹੁੰਦਾ ਵੀ ਜਿੰਨੇ ਫਗਵਾੜੇ ਕੋਲ ਵਰਕਰ ਆ, ਫਗਵਾੜੇ ਹਲਕੇ ਕੋਲ ਧਾਰੀਵਾਲ ਸਾਹਿਬ ਕੋਲ, ਓਨੇ ਪੂਰੇ ਪੰਜਾਬ 'ਚ ਕਿਸੇ ਹਲਕੇ ਕੋਲ ਏਡੇ ਕਾਬਲ, ਏਡੇ ਜਿਹੜੇ ਤਗੜੇ ਵਰਕਰ ਜਿਹੜੇ ਆ ਬਹੁਤ ਘੱਟ ਆ। ਨਹੀਂ ਤਾਂ ਸਾਰੇ ਹੀ ਵਰਕਰ ਤਾਂ ਬਹੁਤ ਵਧੀਆ ਆਪਣੇ ਆਪਣੇ ਜ਼ੋਰ ਲਾਉਂਦੇ ਆ, ਪਰ ਇੱਥੇ ਜਿਹੜਾ ਬੀਬੀਆਂ ਦਾ ਯੋਗਦਾਨ ਆ ਨਾ, ਉਸ ਪੰਜਾਬ 'ਚ ਕਿਸੇ ਹਲਕੇ 'ਚ ਨਹੀਂ ਆ। ਸਾਡੇ ਪ੍ਰਧਾਨ ਜੀ ਬੈਠੇ ਆ, ਹੱਸਦੇ ਆ, ਲੇਟ ਆਏ ਆ, ਮੈਂ ਕਿਹਾ ਟਾਈਮ ਤਾਂ ਨਹੀਂ ਦਿੱਤਾ।
ਨਹੀਂ, ਉਹ ਮੈਨੂੰ ਕਹਿੰਦੇ ਸੀ ਬੋਲਣ ਨੂੰ, ਮੈਂ ਕਿਹਾ ਮੈਂ
ਨਹੀਂ, ਸ਼ੁਕਰ ਕਰਦੇ ਤੁਹਾਡੇ ਨਾਲ ਕਰ ਲਈਦਾ। ਤੋਂ ਮੇਰੇ ਨਾਲ ਆਏ ਸਾਡੇ, ਕਿਉਂ ਏਡੀ ਦੂਰੋਂ ਚੱਲ ਕੇ ਆਉਣਾ ਤੇ ਉਹ ਹਾਜ਼ਰੀ ਜ਼ਰੂਰ ਲਾਉਣੀ ਚਾਹੀਦੀ ਆ। ਡਾਕਟਰ ਨਰਿੰਦਰ ਸਿੰਘ ਜੀ, ਸਰਪੰਚ ਰਾਮ।
ਫਗਵਾੜਾ ਦੇ ਪ੍ਰਧਾਨ ਸਾਹਿਬ ਵਾਲੀਆ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੀਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਪ੍ਰਧਾਨ ਵਾਲੀਆ ਜੀ, ਰਮੇਸ਼ ਢਿੱਲੋਂ ਜੀ ਅਤੇ ਬਹੁਤ ਹੀ ਸਤਿਕਾਰਯੋਗ ਸਾਡੇ ਚੀਮਾ ਸਾਹਿਬ ਅਤੇ ਨਾਲ ਹੀ ਅੱਜ ਦੀ ਇਸ ਸਿਲੈਕਟਡ ਮੀਟਿੰਗ ਵਿੱਚ ਸਾਡੇ ਫਗਵਾੜਾ ਅਤੇ ਸਾਰੇ ਹਲਕਿਆਂ ਤੋਂ ਆਏ ਸੀਨੀਅਰ ਲੀਡਰ ਸਾਹਿਬਾਨ, ਲੇਡੀਜ਼ ਵਿੰਗ, ਸਭ ਤੋਂ ਪਹਿਲਾਂ ਮੈਂ ਔਜਲਾ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਅੱਜ ਉਹ ਸਾਡੀ ਜੋ ਸੰਵਿਧਾਨ ਬਚਾਉਣ ਵਾਸਤੇ ਜੋ AICC ਵੱਲੋਂ ਪ੍ਰੋਗਰਾਮ ਦਿੱਤਾ ਗਿਆ, ਉਹਦੀ ਮੀਟਿੰਗ ਪ੍ਰਜ਼ਾਈਡ ਓਵਰ ਕਰਨ ਵਾਸਤੇ ਅੱਜ ਇਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ।
ਜਿੱਦਾਂ ਕਿ ਮੇਰੇ ਤੋਂ ਪਹਿਲਾਂ ਔਜਲਾ ਸਾਹਿਬ ਵੱਲੋਂ ਦੱਸਿਆ ਗਿਆ ਹੈਗਾ, ਅੱਜ ਅਸੀਂ ਫਗਵਾੜਾ ਵਿਖੇ ਸਮੂਹ ਸਾਡੇ ਕਪੂਰਥਲਾ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਮੈਂਬਰਸ ਦੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸਾਰਿਆਂ ਨੂੰ ਦੱਸਿਆ ਗਿਆ ਹੈਗਾ ਕਿ 11 ਤਰੀਕ ਨੂੰ ਜਿਹੜਾ ਸੰਗਰੂਰ ਵਿਖੇ PCC state level ਤੇ ਜਿਹੜੀ ਹੈਗੀ ਰੈਲੀ ਕੀਤੀ ਜਾ ਰਹੀ ਹੈ, ਤਾਂ ਜੋ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਕਿ ਸੰਵਿਧਾਨ ਨੂੰ ਜੋ ਕਿ ਖਤਮ ਕਰਨ ਦਾ ਜਿਹੜਾ BJP ਦਾ ਉਪਰਾਲਾ ਚੱਲ ਰਿਹਾ, ਉਸ ਨੂੰ ਖਤਮ ਖਤਮ ਕੀਤਾ ਜਾ ਸਕੇ। ਇਸ ਕਰਕੇ ਉਸ ਵਾਸਤੇ ਜੋ ਵੀ ਇਹਨਾਂ ਵੱਲੋਂ ਭੰਡੀ ਪ੍ਰਚਾਰ ਕੀਤਾ ਗਿਆ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਜੇਕਰ ਆਪਾਂ ਲੋਕਾਂ ਨੂੰ ਲਾਮਬੰਦ ਨਹੀਂ ਕੀਤਾ, ਆਉਣ ਵਾਲੇ ਸਮੇਂ ਵਿੱਚ ਸਾਨੂੰ ਇਹਦੇ ਬਹੁਤ ਮਾੜੇ ਨਤੀਜੇ ਭੁਗਤਣੇ ਪੈਣਗੇ। ਇਸ ਕਰਕੇ ਮੈਂ ਇੱਥੇ ਸਾਰੇ ਹੀ ਅਸੀਂ ਚਾਰੇ ਹਲਕਿਆਂ ਤੋਂ ਇਕੱਠੇ ਹੋ ਕੇ ਇਹ ਰੂਪਰੇਖਾ ਤਿਆਰ ਕੀਤੀ ਗਈ ਹੈ ਕਿ ਅਸੀਂ 11 ਤਰੀਕ ਵਾਲੀ ਔਰ ਉਸ ਤੋਂ ਬਾਅਦ ਜਿਹੜਾ ਡਿਸਟ੍ਰਿਕਟ ਲੈਵਲ ਦਾ ਤੇ ਅਸੈਂਬਲੀ ਹਲਕੇ ਵਾਈਜ਼ ਜਿਹੜੀ ਹੈਗੀ ਆ ਰੈਲੀਜ਼ ਹੋਣੀ ਆ, ਉਹਦੀ ਰੂਪਰੇਖਾ ਤਿਆਰ ਕੀਤੀ ਗਈ ਹੈ। ਔਰ ਮੈਂ ਉਮੀਦ ਕਰਦਾ ਕਿ ਸਾਡੇ ਸਾਰੇ ਹੀ ਜਿਹੜੇ ਸਾਥੀ ਹੈਗੇ, ਕਾਂਗਰਸ ਵਰਕਰਸ ਹੈਗੇ ਆ, ਉਹ ਵੱਧ ਚੜ੍ਹ ਕੇ ਇਹਨਾਂ ਰੈਲੀਆਂ ਵਿੱਚ ਹਿੱਸਾ ਲੈਣਗੇ ਔਰ ਲੋਕਾਂ ਨੂੰ ਜਾਗਰੂਕ ਕਰਨਗੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਅਸੀਂ ਸੰਵਿਧਾਨ ਦੀ ਰੱਖਿਆ ਕਰ ਸਕੀਏ। ਧੰਨਵਾਦ, ਜੈ ਹਿੰਦ।
ਅੱਜ ਜ਼ਿਲ੍ਹਾ ਕਪੂਰਥਲਾ ਦੀ ਮੀਟਿੰਗ ਹੋਈ ਹੈ, ਜਿਹਦੇ ਚ ਉਹਨਾਂ ਦਾ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਧਾਲੀਵਾਲ, ਜੋ ਕਿ ਇੱਥੇ ਵਿਧਾਇਕ ਵੀ ਨੇ ਫਗਵਾੜੇ ਤੋਂ, ਉਹਨਾਂ ਦੀ ਰਹਿਨੁਮਾਈ ਦੇ ਹੇਠ ਹੋਈ ਹੈ, ਜਿਹਦੇ ਚ ਨਵਤੇਜ ਸਿੰਘ ਚੀਮਾ ਜੀ ਜਿਹੜੇ ਸਾਬਕਾ ਵਿਧਾਇਕ ਨੇ ਔਰ ਸਲਵਾਨ ਜੀ ਜਿਹੜੇ ਕਪੂਰਥਲਾ ਤੋਂ ਆਏ ਨੇ, ਕਰਨ ਜੀ ਜਿਹੜੇ ਭੁਲੱਥ ਤੋਂ ਆਏ ਨੇ, ਸਮੁੱਚੀ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਬਲਾਕ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ ਇੱਥੇ ਫਰੰਟਲ ਆਰਗੇਨਾਈਜੇਸ਼ਨ ਦੇ ਅਹੁਦੇਦਾਰ ਸਾਹਿਬਾਨ ਹਾਜ਼ਰ ਸੀ। ਇਹਦੇ 'ਚ ਬਤੌਰ ਕਪੂਰਥਲਾ ਦੇ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਜਿਹੜੀ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਮੈਨੂੰ ਲਾਇਆ ਗਿਆ, ਉਹਦੇ ਤੇ ਜਿਹੜੇ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਵੱਲੋਂ ਜਿਹੜਾ ਸੰਦੇਸ਼ ਆਇਆ ਆ, ਜਿਹੜਾ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਇੱਕ 11 ਤਰੀਕ ਦੀ ਰੈਲੀ ਨੂੰ ਲੈ ਕੇ ਅਸੀਂ ਵਰਕਰਾਂ ਨੂੰ ਲਾਮਬੰਦ ਕਰ ਰਹੇ ਹਾਂ। ਉਹ ਸੰਦੇਸ਼ 11 ਤਰੀਕ ਨੂੰ ਜਿਹੜੀ ਸੰਵਿਧਾਨ ਬਚਾਓ ਰੈਲੀ ਸੰਗਰੂਰ ਚ ਹੋਣ ਜਾ ਰਹੀ ਹੈ, ਉਹਦੇ ਬਾਰੇ ਚਰਚਾ ਜਿਹੜੀ ਅਸੀਂ ਕੀਤੀ ਹੈ। ਉਸ ਤੋਂ ਬਾਅਦ ਅਸੀਂ ਜ਼ਿਲ੍ਹੇ ਪੱਧਰ ਦੀ ਰੈਲੀ ਇੱਥੇ ਹੋਏਗੀ, ਉਸ ਤੋਂ ਬਾਅਦ ਬਲਾਕ ਪੱਧਰ ਤੇ ਰੈਲੀਆਂ ਹੋਣਗੀਆਂ। ਸਾਡਾ ਕਾਂਗਰਸ ਪਾਰਟੀ ਦਾ ਵਰਕਰ ਜਿਹੜੀ ਨੈਤਿਕ ਕਦਰਾਂ ਕੀਮਤਾਂ ਨੇ ਸੰਵਿਧਾਨ ਦੀਆਂ, ਜਿਹੜੀਆਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਦਿੱਤੀਆਂ ਨੇ, ਉਹਨਾਂ ਦੇ ਉੱਤੇ ਪਹਿਰਾ ਦੇਣ ਲਈ ਅਸੀਂ ਹਰ ਗਲੀ ਤੱਕ, ਹਰ ਮੁਹੱਲੇ ਤੱਕ ਅਪਰੋਚ ਕਰਾਂਗੇ। ਸੋ ਜਿਹੜਾ ਰਾਜ ਪੱਧਰੀ ਰੈਲੀ, ਵਿਸ਼ਾਲ ਰੈਲੀ ਹੈ, ਉਹ 11 ਤਰੀਕ ਨੂੰ ਸੰਗਰੂਰ ਵਿਖੇ ਹੋਣ ਜਾ ਰਹੀ ਹੈ। ਉਹਦੇ ਵਾਸਤੇ ਅਸੀਂ ਅੱਜ ਇੱਥੇ ਫਗਵਾੜੇ 'ਚ ਜਿਹੜੀ ਹੈ ਇਹ ਮੀਟਿੰਗ ਕੀਤੀ ਗਈ।